Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Ajit Web TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬਲਜੀਤ ਸਿੰਘ ਫਾਜ਼ਿਲਕਾ ਤੋਂ Ajit Web TV ਦੇ ਲਈ। ਜਿਸ ਤਰ੍ਹਾਂ ਪੂਰੇ ਪੰਜਾਬ ਵਿੱਚ ਦਰਿਆਵਾਂ ਦੇ ਵਿੱਚ ਹੜ੍ਹਾਂ ਦਾ ਜੋ ਕਹਿਰ ਜਾਰੀ ਹੈ, ਪਹਾੜਾਂ ਤੋਂ ਜੋ ਪਾਣੀ ਹੈ ਉਹ ਪੰਜਾਬ ਵੱਲ ਨੂੰ ਰੁੜਦਾ ਆ ਰਿਹਾ ਹੈ, ਜਿਸ ਨਾਲ ਪੰਜਾਬ ਦੇ ਸੈਂਕੜੇ ਜਿਹੜੇ ਪਿੰਡ ਆ ਉਹ ਹੜ੍ਹਾਂ ਦੀ ਮਾਰ ਝੇਲ ਰਹੇ ਨੇ। ਉਸ ਦੇ ਵਿੱਚ ਫਾਜ਼ਿਲਕਾ ਦੀ ਜੋ ਸਤਲੁਜ ਦੇ ਨਾਲ ਲੱਗਦੇ ਪਿੰਡ ਆ, ਸਰਹੱਦੀ ਪਿੰਡ, ਜੋ ਇਸ ਸਮੇਂ ਜਿੱਥੇ ਪੂਰਾ ਪਾਣੀ ਨੇ ਕਹਿਰ ਢਾਇਆ ਹੋਇਆ। ਅੱਜ ਅਸੀਂ ਪਹੁੰਚੇ ਹਾਂ ਹਿੰਦ ਪਾਕ ਸਰਹੱਦ ਤੇ ਸਥਿਤ ਜਿਹੜਾ ਕਿ ਹਿੰਦੁਸਤਾਨ ਦਾ, ਪੰਜਾਬ ਦਾ ਅਖੀਰਲਾ ਪਿੰਡ ਜੋ ਹੈ ਮੁਹਾਰ ਜਮਸ਼ੇਰ, ਉੱਥੇ ਪਹੁੰਚੇ ਹਾਂ ਤੇ ਜੋ ਹਾਲਾਤ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਜੋ ਕਿ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਪਾਣੀ ਜਾਣ ਤੋਂ ਗੱਟੇ ਲਾ ਕੇ ਜਿਸ ਤਰ੍ਹਾਂ ਬਚਾਅ ਕੀਤਾ ਜਾ ਰਿਹਾ, ਪਾਣੀ ਸੜਕਾਂ ਤੇ ਭਰ ਚੁੱਕਿਆ, ਖੇਤਾਂ ਵਿੱਚ ਭਰ ਚੁੱਕਿਆ। ਸਾਡੇ ਨਾਲ ਇੱਥੋਂ ਦੇ ਵਸਨੀਕ ਵੀ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਪਾਣੀ ਜਿਹੜਾ ਹੈਗਾ ਇਹ ਕੀ ਸਥਿਤੀ ਹੈ ਇਸ ਟਾਈਮ ਤੇ, ਕਿੰਨਾ ਕੁ ਜੋ ਫਸਲਾਂ ਦਾ ਨੁਕਸਾਨ ਹੈ ਤੇ ਕਿੰਨਾ ਕੁ ਜੋ ਘਰਾਂ ਦਾ ਨੁਕਸਾਨ ਹੈ ਤੇ ਕੀ ਉਹਨਾਂ ਦੀਆਂ ਜੋ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਮੰਗ ਹੈ, ਜੋ ਅਸੀਂ ਚਾਹਾਂਗੇ ਵੀ ਸਾਡੇ ਰਾਹੀਂ ਸਰਕਾਰ ਤੱਕ ਇਹਨਾਂ ਦੀ ਗੱਲ ਜੋ ਹੈ ਪਹੁੰਚੇ। ਹਾਂਜੀ, ਕੀ ਸ਼ੁਭ ਨਾਮ ਤੁਹਾਡਾ?
ਨਾਮ ਜੀ ਸੁਖਦੇਵ ਸਿੰਘ ਜੀ।
ਕੀ ਹਾਲਾਤ ਹੈ, ਕਿਹੜਾ ਪਿੰਡ ਆ ਆਪਣਾ, ਕਿੱਥੇ ਸਥਿਤ ਹੈ, ਪਹਿਲਾਂ ਤੇ ਦੱਸੋ।
ਆਪਣਾ ਪਿੰਡ ਜੀ ਪੱਤਣ ਢਾਣੀ ਤੇ ਖੜੇ ਆ ਜੀ ਇਸ ਵੇਲੇ। ਤੇ ਮੁਹਾਰ ਜਮਸ਼ੇਰ, ਮੁਹਾਰ ਖੀਵਾ, ਮੁਹਾਰ ਖੀਵਾ ਭਵਾਨੀ ਤੇ ਮੁਹਾਰ ਸੋਨਾ, ਇੱਥੇ ਸਾਰੇ ਪਾਣੀ ਭਰ ਚੁੱਕਾ ਹੈ ਜੀ।
ਠੀਕ ਹੈ। ਤੇ ਘਰਾਂ ਦੀ ਸਥਿਤੀ ਕੀ ਹੈ? ਜਿਵੇਂ ਪਿੱਛੇ ਘਰ ਆਪਣਾ ਹੀ ਹੈ ਪਿੱਛੇ?
ਹਾਂਜੀ, ਹਾਂਜੀ।
ਕੀ ਸਥਿਤੀ ਹੈ ਘਰਾਂ ਦੇ ਵਿੱਚ ਪਾਣੀ ਦੀ?
ਘਰਾਂ ਦੇ ਪਾਣੀ ਤਾਂ ਚਾਰ ਚੁਫੇਰੇ ਆ, ਜੋ ਸੇਮ ਚੱਲ ਕੇ ਘਰਾਂ ਦੇ ਪੂਰੇ ਚੜ੍ਹ ਚੁੱਕਾ ਹੈ ਜੀ, ਬਸ ਅੰਦਰ ਵੀ ਪੂਰਾ ਪਾਣੀ ਆ ਰਿਹਾ ਹੈ।
ਨੁਕਸਾਨ ਕਿੰਨਾ ਕੁ ਫਸਲਾਂ ਦਾ ਜਾਂ ਹੋਰ ਆਪਾਂ ਕੋਈ ਇਮਾਰਤਾਂ ਦਾ ਕਿੰਨਾ ਕੁ ਨੁਕਸਾਨ ਹੁਣ ਤੱਕ ਇਹ ਪਾਣੀ ਵੱਲੋਂ ਕੀਤਾ ਜਾ ਚੁੱਕਿਆ ਹੈ?
ਫਸਲਾਂ ਦਾ ਤਾਂ ਤਕਰੀਬਨ ਪੂਰਾ ਹੀ ਸਾਰਾ ਹੀ ਖਤਮ ਹੋ ਚੁੱਕੀਆਂ ਪਿਆ, ਥੋੜੀਆਂ ਬਹੁਤੀਆਂ ਵਿਖਦੀਆਂ ਪਈਆਂ, ਇਹ ਵੀ ਬਹੁਤ ਜਲਦ ਵੀ ਪਾਣੀ ਦੇ ਭੇਟ ਚੜ੍ਹ ਜਾਣਗੀਆਂ। ਤੇ ਜੇ ਘਰ ਹੈਗੇ ਆ, ਉਹ ਵੀ ਤਰੇੜਾਂ ਛੱਡ ਚੁੱਕੇ ਆ, ਜਿਹੜੇ ਮਤਲਬ ਪੱਕੇ ਹੈਗੇ ਆ, ਤੇ ਜੋ ਕੱਚੇ ਆ ਉਹ ਤਾਂ ਲਗਭਗ ਜਿਹੜੇ ਪਾਣੀ ਚ ਆ ਗਏ ਉਹ ਤਾਂ ਡਿੱਗ ਹੀ ਜਾਣਗੇ ਜੀ।
ਤੇ ਘਰਾਂ ਦੇ ਵਿੱਚ ਹੁਣ ਜਿਵੇਂ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਘਰਾਂ ਦੇ ਵਿੱਚ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਜਾਂ ਔਰਤਾਂ ਨੂੰ, ਬੀਬੀਆਂ ਨੂੰ ਇੱਥੋਂ ਜਿਹੜਾ ਉੱਚੀਆਂ ਥਾਵਾਂ ਤੇ ਸ਼ਹਿਰਾਂ ਵੱਲ ਜਾਂ ਰਾਹਤ ਕੈਂਪਾਂ 'ਚ ਸ਼ਿਫਟ ਕਰ ਦਿਓ, ਤੇ ਘਰਾਂ ਦੇ ਵਿੱਚ ਹੁਣ ਕੌਣ-ਕੌਣ ਮੌਜੂਦ ਹੈ ਤੁਹਾਡੇ ਘਰਾਂ ਵਿੱਚ?
ਘਰਾਂ ਵਿੱਚ ਹਾਲੀ ਤੱਕ ਤਾਂ ਜੀ ਪਰਿਵਾਰ ਜੋ ਮੁਹਾਰ ਜਮਸ਼ੇਰ ਦੇ ਆ, ਉਹ ਵੀ ਕੋਈ ਇੱਕ ਇੱਕ ਬੈਠਾ ਹੈ। ਬਾਕੀ ਇੱਥੇ ਵੀ ਹੌਲੇ ਹੌਲੇ ਬੱਚਿਆਂ ਨੂੰ ਸ਼ਿਫਟ ਪਿੱਛੇ ਕਰਨਾ ਸ਼ੁਰੂ ਕਰ ਦਿੱਤਾ ਹੈ। ਬਾਕੀ ਹੁਣ ਗਰਮੀ ਦਾ ਮੌਸਮ ਹੋਣ ਕਾਰਨ ਵੀ ਇੰਨਾ ਕਿਧਰੇ ਰਾਹਤ ਸ਼ਿਵਰਾਂ ਵਿੱਚ ਵੀ ਜਾਣ ਨੂੰ ਮਤਲਬ ਪੂਰਾ ਨਹੀਂ ਰਹਿ ਸਕਦੇ। ਪਸ਼ੂਆਂ ਦਾ ਵੀ ਹੁੰਦਾ ਹੈ ਜੀ, ਪਸ਼ੂਆਂ ਦੀ ਛਾਂ ਦਾ ਪ੍ਰਬੰਧ ਹੁਣ ਅੱਜ ਤਾਂ ਚਲੋ ਮੌਸਮ ਉਹ ਜਿਹਾ ਹੈਗਾ, ਜੇ ਅੱਗੇ ਪਿੱਛੇ ਤਾਂ ਛਾਂ ਦਾ ਵੀ ਓਨਾ ਪ੍ਰਬੰਧ ਨਹੀਂ ਹੋ ਸਕਦਾ ਜੀ।
ਜੋ ਰਾਹਤ ਕੈਂਪ ਬਣਾਏ ਗਏ ਪ੍ਰਸ਼ਾਸਨ ਵੱਲੋਂ, ਫਾਜ਼ਿਲਕਾ ਪ੍ਰਸ਼ਾਸਨ ਵੱਲੋਂ, ਜਿਵੇਂ ਮੋਜਮ ਹੈ ਜਾਂ ਹੋਰ ਪਿੰਡਾਂ ਦੇ ਵਿੱਚ ਹੈ, ਉਹਨਾਂ ਵਿੱਚ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ?
ਇੰਤਜ਼ਾਮ ਤਾਂ ਰਾਹਤ ਕੇਂਦਰ ਹੁਣ ਜੇ ਹੈਗੇ ਆ, ਮੰਨ ਲਓ ਹੁਣ ਸਕੂਲ ਕੋਈ ਹੈਗਾ, ਉਹਦੇ ਵੱਧ ਤੋਂ ਵੱਧ ਕੋਈ 10 ਕਮਰੇ ਹੋਣਗੇ ਜੀ। 10 ਕਮਰਿਆਂ 'ਚ ਪੂਰਾ ਪਿੰਡ ਤਾਂ ਸ਼ਿਫਟ ਹੋ ਨਹੀਂ ਸਕਦਾ। ਜੇ ਹੁਣ ਦੋ ਚਾਰ ਸ਼ਿਵਰ ਬਣਾਏ ਹੋਏ ਹੈਗੇ ਆ ਜੀ, ਉਹਦੇ ਚਾਰ ਸ਼ਿਵਰਾਂ ਦੇ ਵਿੱਚ ਜੇਕਰ ਹੁਣ 14 ਪਿੰਡ, ਚਾਰ ਪਿੰਡ ਇੱਥੋਂ ਦੇ ਆ ਜੀ ਤੇ 13-14 ਪਿੰਡ ਉੱਧਰ ਹੈਗੇ ਆ ਜੀ, ਇੱਧਰ ਪਰਲੀ ਕਾਵਾਂ ਵਾਲੇ ਪੱਤਨ ਤੋਂ ਅੱਗੇ ਜੀ। ਉਹ ਜੇ ਹੁਣ ਸਾਰੇ ਤੇ ਇੱਥੇ ਸ਼ਿਫਟ ਹੋ ਨਹੀਂ ਸਕਦੇ। 4-10 ਕਮਰੇ ਹੋਣਗੇ ਜੋ ਉੱਥੇ, ਫਿਰ ਬਾਰਿਸ਼ ਦਾ ਵੀ ਸਾਰਾ ਹੁੰਦਾ ਹੈ ਜੀ ਡਰ ਦਾ।
ਇਹ ਜੇ ਗੱਲ ਕੀਤੀ ਜਾਵੇ ਹੜ੍ਹ, ਇੱਥੇ ਕੁਝ ਸਮੇਂ ਬਾਅਦ ਇਹ ਪਿੰਡ ਹੜ੍ਹਾਂ ਦੀ ਮਾਰ ਝੇਲਦੇ ਆ, ਤੇ ਕਿੰਨਾ ਕੁ ਜੋ ਹੈ ਇਸ ਵਾਰ ਇਹ ਪਾਣੀ ਦਾ ਨੁਕਸਾਨ ਹੋਇਆ? ਜੇ ਪਾਣੀ ਇਸ ਤਰ੍ਹਾਂ ਰਹਿੰਦਾ ਜਾਂ ਹੌਲੀ ਹੌਲੀ ਘਟਦਾ, ਅੱਗੇ ਕੀ ਨੁਕਸਾਨ ਹੋਣਗੇ ਤੇ ਕਿਸ ਤਰ੍ਹਾਂ ਉਸ ਤੋਂ ਜੋ ਬਚਾਅ ਕੀਤਾ ਜਾ ਸਕਦਾ ਹੈ?
ਜੇਕਰ ਨੁਕਸਾਨ ਦੀ ਗੱਲ ਕਰੀਏ ਤਾਂ ਅਜੇ ਵੱਧਦਾ ਹੀ ਪਿਆ ਜੀ, ਘਟਣ ਦੀ ਤਾਂ ਉਮੀਦ ਹੈ ਨਹੀਂ ਜੀ।
ਠੀਕ ਹੈ।
ਤੇ ਜੇ ਪਾਣੀ ਹੁਣ ਜਿਵੇਂ ਪਿੱਛੇ ਦੱਸ ਰਿਹਾ ਹਲੇ ਹਰੀਕੇ ਹੈੱਡ ਤੋਂ, ਪੌਂਗ ਡੈਮ ਤੋਂ ਛੱਡੀ ਜਾਂਦੇ ਆ, ਅਜੇ ਕੋਈ ਉਹਦਾ ਪੂਰਾ ਮਤਲਬ ਹੁਣ ਜੇ ਮੋਟਰ ਚੱਲੇ ਤਾਂ ਉਹਦਾ ਮੋਗਾ ਬੰਦ ਹੋਵੇ ਤਾਂ ਉਹਦਾ ਖਤਮ ਹੋਣ ਦੀ ਅੱਗੇ ਉਮੀਦ ਹੈਗੀ ਹੈ, ਨਹੀਂ ਤਾਂ ਉਹ ਤਾਂ ਅਜੇ ਚੱਲੀ ਜਾਂਦਾ ਹੈ।
ਕਿੰਨੀ ਤੁਹਾਡੀ ਜ਼ਮੀਨ, ਕਿੰਨੀ ਏਕੜ ਜ਼ਮੀਨ ਹੈ ਤੁਹਾਡੇ ਕੋਲ?
ਸਾਡੇ ਕੋਲ ਜੀ ਹੈਗੀ ਆ 11 ਕਿੱਲੇ।
ਸਾਰੀ ਇੱਥੇ ਮੁਹਾਰ ਜਮਸ਼ੇਰ ਵਿੱਚ ਹੀ ਹੈ?
ਹਾਂਜੀ, ਮੁਹਾਰ ਖੀਵੇ ਤੇ ਮੁਹਾਰ ਜਮਸ਼ੇਰ ਦੇ ਮਾਝ।
ਤੇ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ, ਕਿੰਨੀ ਫਸਲ ਬਚੀ ਹੈ, ਕਿੰਨਾ ਨੁਕਸਾਨ ਹੋਇਆ?
ਪੂਰੀ ਫਸਲ ਮਰ ਚੁੱਕੀ ਹੈ, ਬਸ ਆ ਘਰ ਦੇ ਬੰਨ੍ਹ ਕੇ ਥੋੜ੍ਹਾ ਜਿਹਾ ਬਸ ਰੋਕੀ ਖੜੇ ਆ ਪਾਣੀ, ਹੋਰ ਕੋਈ।
ਤੇ ਕਿਸ ਤਰ੍ਹਾਂ ਫਿਰ ਜੋ ਗੁਜ਼ਾਰਾ ਕਿਸ ਤਰ੍ਹਾਂ ਫਿਰ ਚੱਲੇਗਾ ਅੱਗੇ ਜੋ ਪਰਿਵਾਰ ਦਾ?
ਗੁਜ਼ਾਰਾ ਤਾਂ ਹੁਣ ਜੀ ਕੁਝ ਅੱਗੇ ਕਰਜ਼ਾਈ ਆ, ਜੇ ਕੁਝ ਹੋਰ ਲੈ ਕੇ ਸੇਠਾਂ ਕੋਲੋਂ, ਕੁਝ ਆਪਣੇ ਚੱਕ ਕੇ, ਕੋਈ ਮਿਹਨਤ ਮਜ਼ਦੂਰੀ ਕਰਕੇ ਕਰਨਾ ਪਊਗਾ, ਹੋਰ ਕੀ ਹੋਏ।
ਇਹ ਜੋ ਹੜ੍ਹਾਂ ਦੀ ਸਥਿਤੀ ਪੰਜਾਬ ਵਿੱਚ ਬਣੀ ਹੈ, ਇਹਨੂੰ ਜੋ ਹੈ ਤੁਸੀਂ ਕੀ ਮੰਨਦੇ ਹੋ? ਇਹ ਕੁਦਰਤੀ ਆਫਤ ਹੈ ਜਾਂ ਸਰਕਾਰ ਦੀਆਂ ਜੋ ਹੈ ਮਿਸਮੈਨੇਜਮੈਂਟ ਕਾਰਨ ਬਣਿਆ? ਜਿਸ ਤਰ੍ਹਾਂ ਵਿਰੋਧੀ ਧਿਰ ਦੇ ਲੀਡਰ ਆਉਂਦੇ ਆ, ਇਲਜ਼ਾਮ ਲਗਾ ਜਾਂਦੇ ਆ, ਤੁਹਾਡਾ ਕੀ ਮੰਨਣਾ ਵੀ ਇੱਥੇ ਕਈ ਵਾਰੀ ਹੜ੍ਹ ਆਉਂਦੇ ਆ, ਉਹ ਕੀ ਕਾਰਨ ਨੇ, ਕਿਸ ਤਰ੍ਹਾਂ ਇਸ ਤੋਂ ਬਚਾਅ ਪਾਇਆ ਜਾ ਸਕਦਾ ਹੈ?
ਮਿਸਮੈਨੇਜਮੈਂਟ ਤਾਂ ਸਰ ਹੁੰਦੀ ਹੁੰਦੀ ਹੈ, ਕੁਦਰਤੀ ਆਫਤ ਵੀ ਹੁੰਦੀ ਹੈ, ਨਾਲ ਕੁਝ ਮਿਸਮੈਨੇਜਮੈਂਟ ਵੀ ਹੁੰਦੀ ਹੈ। ਜਿਵੇਂ ਕਿ ਹੁਣ ਸਾਰਾ ਸਾਲ ਰਾਜਸਥਾਨ ਦੀਆਂ ਨਹਿਰਾਂ ਨੂੰ ਪਾਣੀ ਦੇਣ ਵਾਸਤੇ ਪਾਣੀ ਜੋ ਕੀਤਾ ਜਾਂਦਾ ਪੌਂਡਾਂ 'ਚ ਇਕੱਠਾ, ਉਹਦਾ ਜੇ ਥੋੜ੍ਹਾ ਜਿਹਾ ਉਹਨੇ ਉਹ ਫਲੋ ਹੋਇਆ ਤਾਂ ਫਿਰ ਪਾਣੀ ਤਾਂ ਇੱਧਰ ਪੰਜਾਬ ਵੱਲ ਹੀ ਛੱਡਣਾ ਹੈ ਜੀ। ਦੇਣਾ ਉਹਨਾਂ ਨੂੰ ਹੈ ਤੇ ਜੇ ਡੋਬਣਾ ਤਾਂ ਇੱਧਰ ਨੂੰ ਡੋਬਣਾ ਹੈ।
ਅੱਜ ਤੁਹਾਡੇ ਪਿੰਡ ਸੁਖਬੀਰ ਬਾਦਲ ਆ ਰਹੇ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਦੌਰੇ ਨੂੰ? ਹੋਰ ਵੀ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਏ ਆ, ਕਿਸ ਤਰ੍ਹਾਂ ਦੇਖਦੇ ਹੋ?
ਹੁਣ ਇਹ ਤਾਂ ਜੀ ਉਹ ਉਹਨਾਂ ਦੇ ਹੈਗਾ ਵੀ ਸੱਚੇ ਦਿਲੋਂ ਆਉਂਦਾ ਕੋਈ ਕਿ ਆਪਣੇ ਮਤਲਬ ਖਾਨਾ ਪੂਰਤੀ ਵਾਸਤੇ ਆਉਂਦੇ ਆ। ਜੇਕਰ ਖਾਨਾ ਪੂਰਤੀ ਵਾਸਤੇ ਆਉਂਦੇ ਆ ਤਾਂ ਉਹ ਤਾਂ ਫਿਰ ਸਾਰੇ ਲੀਡਰ ਜੀ ਤੁਰੇ ਹੀ ਫਿਰਦੇ ਆ, ਉਹਨਾਂ ਦਾ ਤਾਂ ਹੁਣ ਕੀ ਕਹਿ ਸਕਨੇ ਆ। ਜੇਕਰ ਕੋਈ ਸਹਾਇਤਾ ਦੇਣ ਵਾਸਤੇ ਜਾਂ ਮਤਲਬ ਲੋਕਾਂ ਨੂੰ ਰਾਹਤ ਦੇਣ ਵਾਸਤੇ ਆਉਂਦਾ ਹੈ, ਤੇ ਫਿਰ ਤਾਂ ਪਹਿਲਾ ਨੰਬਰ ਤਾਂ ਸਾਡੀਆਂ ਗੱਡੀਆਂ ਜਾਂ ਕਿਹੜੀਆਂ ਲੈ ਕੇ ਲੰਘੀ ਜਾਂਦੇ ਆ, ਇਹ ਸਾਨੂੰ ਬਹੁਤ ਤੰਗ ਕੀਤੀ।